ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਐਲਾਨ ਕੀਤਾ ਹੈ। ਮਾਨ ਸਰਕਾਰ ਨੇ ਇਹ ਸਪਸ਼ਟ ਕੀਤਾ ਹੈ ਕਿ ਹੁਣ ਹੜ੍ਹਾਂ ਦੇ ਨਾਲ ਪ੍ਰਭਾਵਿਤ ਕਿਸਾਨਾਂ ਨੂੰ ਮਿਲਣ ਵਾਲਾ ਮੁਆਵਜ਼ਾ ਸਿਰਫ ਅਸਲ ਕਾਸ਼ਤਕਾਰਾਂ ਨੂੰ ਹੀ ਮਿਲੇਗਾ। ਹੁਣ ਰਜਿਸਟਰੀਆਂ ਦੇ ਆਧਾਰ ਤੇ ਨਹੀਂ, ਸਗੋਂ ਉਸ ਆਧਾਰ ਤੇ ਕਿ ਅਸਲ ਦੇ ਵਿੱਚ ਖੇਤੀ ਕੌਣ ਕਰਦਾ ਹੈ, ਇਹ ਫੈਸਲਾ ਲਿਆ ਗਿਆ ਹੈ। ਹੁਣ ਦੇਖਿਆ ਜਾਏ ਤਾਂ ਇਹ ਫੈਸਲਾ ਕਿਉਂ? ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਮੁਆਵਜ਼ੇ ਦੀ ਰਕਮ ਅਕਸਰ ਉਹਨਾਂ ਜ਼ਮੀਨ ਮਾਲਕਾਂ ਤੱਕ ਹੀ ਸੀਮਿਤ ਰਹਿ ਜਾਂਦੀ ਹੈ ਜਿਨ੍ਹਾਂ ਦੇ ਨਾਂ ਰਜਿਸਟਰੀਆਂ ਦੇ ਵਿੱਚ ਦਰਜ ਹੁੰਦੇ ਹਨ, ਪਰ ਖੇਤ ਜੋਤਣ ਵਾਲਾ, ਗਾਂ ਬੱਚੇ ਪਾਲਣ ਵਾਲਾ, ਆਪਣੇ ਖੂਨ ਪਸੀਨੇ ਨਾਲ ਫਸਲ ਕੱਟਣ ਵਾਲਾ ਕਿਸਾਨ, ਉਸ ਦਾ ਹੱਕ ਕਈ ਵਾਰੀ ਮਾਰਿਆ ਜਾਂਦਾ ਹੈ। ਮੁੱਖ ਮੰਤਰੀ ਮਾਨ ਨੇ ਖੁੱਲ੍ਹਾ ਐਲਾਨ ਕੀਤਾ ਹੈ ਕਿ ਹੁਣ ਕੋਈ ਵੀ ਪਟਵਾਰੀ ਖੇਡ ਨਹੀਂ ਖੇਡ ਸਕੇਗਾ, ਹੁਣ ਕੋਈ ਵੀ ਬੇਈਮਾਨੀ ਨਹੀਂ ਚੱਲੇਗੀ। ਮੁਆਵਜ਼ਾ ਸਿਰਫ ਉਸ ਨੂੰ ਮਿਲੇਗਾ ਜੋ ਖੇਤ ਦੇ ਵਿੱਚ ਮੌਜੂਦ ਹੈ, ਜੋ ਫਸਲ ਬੀਜਦਾ ਹੈ ਅਤੇ ਉਸ ਨੂੰ ਕੱਟਦਾ ਹੈ। ਇਸ ਬਿਆਨ ਦੇ ਨਾਲ ਹਜ਼ਾਰਾਂ ਕਿਸਾਨਾਂ ਨੂੰ ਉਮੀਦ ਜਾਗੀ ਹੈ ਕਿ ਹੁਣ ਉਹਨਾਂ ਦਾ ਅਸਲ ਹੱਕ ਉਹਨਾਂ ਤੱਕ ਪਹੁੰਚੇਗਾ। ਪਰ ਸਿਰਫ ਮੁਆਵਜ਼ੇ ਦੀ ਗੱਲ ਨਹੀਂ ਹੋਈ, ਭਗਵੰਤ ਮਾਨ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਵੀ ਇੱਕ ਵੱਡਾ ਹਮਲਾ ਬੋਲਿਆ। ਉਹ ਕਹਿੰਦੇ ਹਨ ਕਿ ਜੀਐਸਟੀ ਨੂੰ ਸ਼ਾਨੋ ਸ਼ੌਕਤ ਦੇ ਨਾਲ ਤਾਂ ਲਿਆਂਦਾ ਗਿਆ, ਪਰ ਹੁਣ ਸੂਬਿਆਂ ਦਾ ਹਿੱਸਾ ਤੱਕ ਰੋਕਿਆ ਜਾ ਰਿਹਾ ਹੈ। ਜਦ ਤੱਕ ਪੰਜਾਬ ਦਾ ਹੱਕ, ਪੰਜਾਬ ਦਾ ਪੈਸਾ ਸੂਬੇ ਨੂੰ ਵਾਪਸ ਨਹੀਂ ਮਿਲਦਾ, ਕੇਂਦਰ ਸਰਕਾਰ ਨੂੰ ਕੋਈ ਵੀ ਨਵਾਂ ਫੈਸਲਾ ਕਰਨ ਦਾ ਅਸੀਂ ਹੱਕ ਨਹੀਂ ਦਾਂਗੇ। ਸਾਫ਼ ਸ਼ਬਦਾਂ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਆੜੇ ਹੱਥੀਂ ਲੈਂਦੇ ਕਿਹਾ ਕਿ ਸਭ ਤੋਂ ਪਹਿਲਾਂ ਸਾਡੇ ਬਕਾਏ ਕੱਟੋ, ਫਿਰ ਕੋਈ ਨਵੀਂ ਗੱਲ ਦੱਸੋ। ਦਰਅਸਲ ਰਾਜਨੀਤੀ ਦੇ ਵਿੱਚ ਇਹ ਬੜਾ ਹੀ ਅਜੀਬ ਦ੍ਰਿਸ਼ ਦਿਖਾਈ ਦੇ ਰਿਹਾ ਹੈ। ਹੜ੍ਹ ਆਉਂਦਾ ਹੈ, ਲੋਕਾਂ ਦੇ ਘਰ ਡੁੱਬਦੇ ਹਨ, ਫਸਲਾਂ ਨਸ਼ਟ ਹੋ ਜਾਂਦੀਆਂ ਹਨ, ਪਰ ਉਸੇ ਵੇਲੇ ਵਿਰੋਧੀ ਧਿਰ ਬਿਆਨਬਾਜ਼ੀ ਕਰਨ ਲੱਗ ਜਾਂਦਾ ਹੈ ਤੇ ਸਰਕਾਰਾਂ ਇੱਕ ਦੂਜੇ ਦੇ ਉੱਤੇ ਉਂਗਲੀ ਚੱਕਣ ਲੱਗ ਜਾਂਦੀਆਂ ਨੇ। ਪਰ ਸਵਾਲ ਇਹ ਹੈ ਕਿ ਆਖਿਰ ਲੋਕਾਂ ਨੂੰ ਰਾਹਤ ਕਦੋਂ ਮਿਲੇਗੀ? ਇਸੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹੋਰ ਵੱਡੀ ਘੋਸ਼ਣਾ ਵੀ ਕੀਤੀ। ਉਹਨਾਂ ਨੇ ਕਿਹਾ ਕਿ ਸੰਗਰੂਰ ਦੇ ਵਿੱਚ ਇੱਕ ਨਵਾਂ ਮੈਡੀਕਲ ਕਾਲਜ ਬਣਨ ਜਾ ਰਿਹਾ ਹੈ। ਇਹ ਕਾਲਜ ਸੂਬੇ ਦੇ ਲੋਕਾਂ ਲਈ ਸਿਹਤ ਸਹੂਲਤਾਂ ਦੇਣ ਲਈ ਇੱਕ ਨਵਾਂ ਢੰਗ ਬਣੇਗਾ। ਮਾਨ ਨੇ ਕਿਹਾ ਕਿ ਸਰਕਾਰ ਵਾਧੂ ਜ਼ਮੀਨ ਦੀ ਪਛਾਣ ਕਰ ਰਹੀ ਹੈ ਤਾਂ ਜੋ ਜਲਦੀ ਕੰਮ ਨੂੰ ਸ਼ੁਰੂ ਕੀਤਾ ਜਾ ਸਕੇ। ਪਰ ਇੱਥੇ ਹੀ ਇਹ ਤੰਜ ਭਰਿਆ ਟਕਰਾਵ ਸਾਹਮਣੇ ਆਇਆ। ਮੁੱਖ ਮੰਤਰੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਜੇ ਬਾਦਲ ਪਰਿਵਾਰ ਸੱਚਮੁੱਚ ਲੋਕਾਂ ਲਈ ਕਾਲਜ ਬਣਾਉਣਾ ਚਾਹੁੰਦਾ ਹੈ ਤਾਂ ਐਸਜੀਪੀਸੀ ਜ਼ਮੀਨ ਕਿਉਂ ਨਹੀਂ ਦਿੰਦੀ? ਕੀ ਐਸਜੀਪੀਸੀ ਸਿਰਫ ਬਾਦਲ ਪਰਿਵਾਰ ਦੀ ਹੀ ਕਠਪੁਤਲੀ ਬਣ ਕੇ ਰਹਿ ਗਿਆ ਹੈ? ਇਹ ਬਿਆਨ ਹੁਣ ਰਾਜਨੀਤਿਕ ਹਲਕਿਆਂ ਦੇ ਵਿੱਚ ਗਰਮਾਇਆ ਹੋਇਆ ਹੈ। ਇਸ ਦੇ ਨਾਲ ਹੀ ਰਾਸ਼ਨ ਕਾਰਡ ਦਾ ਮੁੱਦਾ ਵੀ ਉਹਨਾਂ ਨੇ ਚੁੱਕਿਆ। ਮੁੱਖ ਮੰਤਰੀ ਮਾਨ ਨੇ ਸਪਸ਼ਟ ਕੀਤਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਰਾਸ਼ਨ ਕਾਰਡ ਰੱਦ ਨਹੀਂ ਹੋਏਗਾ। ਕੇਂਦਰ ਸਰਕਾਰ ਵੱਲੋਂ ਮੰਗੀ ਤਸਦੀਕ ਲਈ ਅਸੀਂ ਛੇ ਮਹੀਨਿਆਂ ਦਾ ਸਮਾਂ ਮੰਗਿਆ ਹੈ ਤਾਂ ਜੋ ਹੜ੍ਹਾਂ ਦੇ ਮੱਦੇਨਜ਼ਰ ਲੋਕਾਂ ਨੂੰ ਕੋਈ ਚਿੰਤਾ ਨਾ ਹੋਵੇ ਅਤੇ ਨਾ ਹੀ ਕੋਈ ਦਿੱਕਤ ਹੋਵੇ।
ਇਹ ਬਿਆਨ ਕਿਸਾਨ, ਗਰੀਬਾਂ ਅਤੇ ਆਮ ਲੋਕਾਂ ਲਈ ਰਾਹਤ ਦੀ ਸਾਹ ਵਾਂਗ ਹੈ, ਪਰ ਜਿਵੇਂ ਅਸੀਂ ਕਿਹਾ, ਹਰ ਬਿਆਨ ਦੇ ਨਾਲ ਰਾਜਨੀਤੀ ਜੁੜਦੀ ਹੈ। ਭਾਜਪਾ ਆਗੂ ਸੁਨੀਲ ਜਾਖੜ ਨੂੰ ਤਿੱਖਾ ਜਵਾਬ ਦਿੰਦੇ ਹੋਏ ਮਾਨ ਨੇ ਕਿਹਾ ਕਿ ਜਾਖੜ ਸਾਹਿਬ, ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਆਪਣਾ ਹੋਮਵਰਕ ਪੂਰਾ ਕਰੋ। ਹੜ੍ਹ ਪੀੜਤਾਂ ਦੇ ਦੁੱਖ ਤੇ ਰਾਜਨੀਤੀ ਤੁਸੀਂ ਨਾ ਕਰੋ। ਦੋਸਤੋ, ਇੱਕ ਪਾਸੇ ਹੜ੍ਹਾਂ ਦੀ ਤਬਾਹੀ ਹੈ, ਕਿਸਾਨਾਂ ਦੇ ਸੁਪਨੇ ਪਾਣੀ ਦੇ ਵਿੱਚ ਵਹਿ ਗਏ ਨੇ ਅਤੇ ਦੂਜੇ ਪਾਸੇ ਰਾਜਨੀਤਿਕ ਖੇਡ ਹੈ, ਬਿਆਨ ਹੈ, ਤੰਜ ਹੈ ਤੇ ਇਲਜ਼ਾਮ ਹੈ, ਤੇ ਵਿਚਕਾਰ ਖੜਾ ਹੈ ਪੰਜਾਬ ਦਾ ਕਿਸਾਨ, ਜਿਸ ਨੂੰ ਸਿਰਫ ਇਹ ਚਾਹੀਦਾ ਹੈ ਕਿ ਉਸ ਦਾ ਹੱਕ ਉਸ ਤੱਕ ਪਹੁੰਚੇ। ਕਿ ਮਾਨ ਸਰਕਾਰ ਦਾ ਨਵਾਂ ਫਾਰਮੂਲਾ ਕਿਸਾਨਾਂ ਦੇ ਘਰ ਤੱਕ ਇਨਸਾਫ ਲਿਆਉਂਦਾ ਹੈ ਜਾਂ ਫਿਰ ਇਹ ਵੀ ਸਿਆਸਤ ਦੇ ਭਵਨ ਦੇ ਵਿੱਚ ਹੀ ਕਿਤੇ ਖੋ ਜਾਏਗਾ? ਇਹ ਸਵਾਲ ਹਲੇ ਬਾਕੀ ਹੈ। ਫਿਲਹਾਲ ਦੇ ਲਈ ਇੰਨਾ ਹੀ। ਹੋਰ ਜ਼ਿਆਦਾ ਅਪਡੇਟ ਦੇ ਲਈ ਬਨੇ ਰਹੋ PUNJAB NOW TV ਦੇ ਨਾਲ।